ਪੋਹ ਦੀ ਹੱਡ ਚੀਰਵੀਂ ਠੰਡ ਵਿੱਚ ਬਿਨਾਂ ਛੱਤ ਤੋਂ ਗੁਜ਼ਾਰਾ ਕਰ ਰਹੇ ਪਿੰਡ ਚੀਮਾ ਦੇ ਬਜ਼ੁਰਗ ਜੋੜੇ ਨੂੰ ਹੁਣ ਇਸ ਕੜਾਕੇ ਦੀ ਠੰਡ ਵਿੱਚ ਮੀਂਹ ਕਣੀ ਦਾ ਡਰ ਮੁੱਕ ਗਿਆ ਹੈ, ਕਿਉਂਕਿ ਡੇਰਾ ਸ਼ਰਧਾਲੂਆਂ ਨੇ ਇਸ ਬਜ਼ੁਰਗ ਜੋੜੇ ਨੂੰ ਨਵਾਂ ਮਕਾਨ ਬਣਾ ਕੇ ਦੇਣਾ ਆਰੰਭ ਕਰ ਦਿੱਤਾ ਹੈ ਅਤੇ ਕੁਝ ਹੀ ਘੰਟਿਆਂ ਵਿੱਚ ਇਸ ਸੇਵਾ ਕਾਰਜ ਨੂੰ ਨੇਪਰੇ ਚਾੜ੍ਹ ਦਿੱਤਾ ਗਿਆ ਹੈ। ਮੌਕੇ ਤੋਂ ਹਾਸਲ ਜਾਣਕਾਰੀ ਮੁਤਾਬਿਕ ਮਹਿਲ ਕਲਾਂ ਬਲਾਕ ਦੇ ਪਿੰਡ ਚੀਮਾ ਵਿਖੇ ਬਜ਼ੁਰਗ ਜੋੜਾ ਕਰਨੈਲ ਸਿੰਘ ਅਤੇ ਉਸ ਦੀ ਪਤਨੀ ਪਰਿਵਾਰ ਸਣੇ ਬਿਨਾਂ ਛੱਤ ਵਾਲੇ ਮਕਾਨ ਵਿੱਚ ਰਹਿ ਰਹੇ ਸਨ। ਟੀਨ ਵਗੈਰਾ ਦੀ ਪਾਈ ਛੱਤ ਦੇ ਹੇਠਾਂ ਗੁਜ਼ਰ ਬਸਰ ਕਰ ਰਹੇ ਇਸ ਪਰਿਵਾਰ ਨੂੰ ਨਵਾਂ ਮਕਾਨ ਬਣਾ ਕੇ ਦੇਣ ਦਾ ਜ਼ਿੰਮਾ ਬਲਾਕ ਮਹਿਲ ਕਲਾਂ ਦੇ dera sacha sauda ਦੇ ਪ੍ਰੇਮੀਆਂ ਨੇ ਚੁੱਕਿਆ ਹੈ। ਸ਼ੁੱਕਰਵਾਰ ਨੂੰ ਵਰ੍ਹਦੇ ਮੀਂਹ ਵਿੱਚ ਬਲਾਕ ਦੇ ਦਰਜਨਾਂ ਸੇਵਾਦਾਰ ਇਸ ਬਜ਼ੁਰਗ ਜੋੜੇ ਲਈ ਬਿਨਾਂ ਠੰਡ ਦੀ ਪਰਵਾਹ ਕੀਤਿਆਂ ਮਕਾਨ ਬਣਾਉਣ ਵਿੱਚ ਜੁਟ ਗਏ ਅਤੇ ਘੰਟੇ ਭਰ ਵਿੱਚ ਦੇਖਦੇ ਹੀ ਦੇਖਦੇ ਮਕਾਨ ਦੀ ਕੰਧ ਕੱਢ ਕੇ ਛੱਤ ਪਾਉਣੀ ਆਰੰਭ ਕਰ ਦਿੱਤੀ ਗਈ ਸੀ। ਸੇਵਾ ਕਾਰਜ ਵਿੱਚ ਲੱਗੇ ਹੋਏ ਬਲਾਕ ਮਹਿਲ ਕਲਾਂ ਦੇ ਪ੍ਰੇਮੀ ਸੇਵਕ ਹਜੂਰਾ ਸਿੰਘ ਇੰਸਾਂ ਨੇ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਲਾਕ ਦੀ ਸਾਧ ਸੰਗਤ ਨੂੰ ਜਦੋਂ ਇਸ ਸੰਬੰਧੀ ਪਤਾ ਲੱਗਿਆ ਕਿ ਬਲਾਕ ਦੇ ਪਿੰਡ ਚੀਮਾ ਵਿੱਚ ਕਰਨੈਲ ਸਿੰਘ ਅਤੇ ਉਸ ਦਾ ਪੂਰਾ ਪਰਿਵਾਰ ਬਿਨਾਂ ਛੱਤ ਤੋਂ ਆਪਣਾ ਗੁਜ਼ਾਰਾ ਕਰ ਰਿਹਾ ਹੈ, ਤਾਂ ਇਸ ਸੰਬੰਧੀ ਬਲਾਕ ਦੇ ਸਮੂਹ ਜ਼ਿੰਮੇਵਾਰਾਂ ਨੇ ਮੀਟਿੰਗ ਕਰਕੇ ਇਸ ਪਰਿਵਾਰ ਲਈ ਨਵਾਂ ਮਕਾਨ ਬਣਾ ਕੇ ਦੇਣ ਦਾ ਉਪਰਾਲਾ ਆਰੰਭ ਕਰ ਦਿੱਤਾ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਪੋਹ ਦੀ ਕੜਾਕੇ ਦੀ ਠੰਡ ਦੇ ਵਿੱਚ ਕਿਸ ਤਰੀਕੇ ਦੇ ਨਾਲ ਸੇਵਾਦਾਰ ਆਪਣੇ ਨਿੱਜੀ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਇਸ ਲੋੜਵੰਦ ਪਰਿਵਾਰ ਦੇ ਲਈ ਸਹਾਇਤਾ ਕਰਦੇ ਨਜ਼ਰ ਆ ਰਹੇ ਨੇ। ਵਰਨਾ ਅੱਜ ਘੋਰ ਕਲਯੁੱਗ ਦੇ ਵਿੱਚ ਆਪਣੇ ਆਪਣਿਆਂ ਦਾ ਸਾਥ ਨਹੀਂ ਦਿੰਦੇ, ਲੇਕਿਨ dera sacha sauda ਦੇ ਜੋ ਸ਼ਰਧਾਲੂ ਹਨ ਉਹ ਨਿਸਵਾਰਥ ਸੇਵਾ ਭਾਵਨਾ ਦੇ ਨਾਲ ਮੀਂਹ ਦੀ ਪਰਵਾਹ ਨਾ ਕਰਦੇ ਹੋਇਆਂ, ਠੰਡ ਦੀ ਪਰਵਾਹ ਨਾ ਕਰਦਿਆਂ ਹੋਇਆਂ ਮਾਨਵਤਾ ਦੀ ਸੇਵਾ ਨੂੰ ਮੋਹਰੀ ਰਹਿ ਕੇ ਇਸ ਲੋੜਵੰਦ ਪਰਿਵਾਰ ਦੀ ਹਮੇਸ਼ਾ ਹਮੇਸ਼ਾ ਦੇ ਲਈ ਚਿੰਤਾ ਖਤਮ ਕਰ ਰਹੇ ਨੇ।
ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਇੰਸਾ ਦੀ ਪ੍ਰੇਰਨਾ ਸਦਕਾ ਬਲਾਕ ਮਹਿਲ ਕਲਾਂ ਵੱਲੋਂ ਦੀ ਸਾਧ ਸੰਗਤ ਵੱਲੋਂ ਪਿੰਡ ਚੀਮਾ ਦੀ ਸਾਧ ਸੰਗਤ ਦੇ ਨਾਲ ਮਿਲ ਕੇ ਪਿੰਡ ਚੀਮਾ ਦੇ ਕਰਨੈਲ ਸਿੰਘ ਜੋ ਜ਼ਰੂਰਤਮੰਦ ਸੀ ਮਕਾਨ ਬਣਾਉਣ ਦੇ, ਉਹ ਅਸਮਰੱਥ ਸੀ ਆਪਦਾ ਮਕਾਨ ਬਣਾਉਣ ਤੋਂ, ਉਹਨਾਂ ਨੇ ਜ਼ਿੰਮੇਵਾਰਾਂ ਨਾਲ ਬੇਨਤੀ ਕੀਤੀ। ਜ਼ਿੰਮੇਵਾਰਾਂ ਨੇ ਮਕਾਨ ਦੇਖਿਆ, ਜਗ੍ਹਾ ਦੇਖੀ ਤੇ ਉਹਦਾ ਮਕਾਨ ਅੱਜ ਇਹ ਸਾਰੀ ਸਾਧ ਸੰਗਤ ਮਿਲ ਕੇ ਬਣਾ ਰਹੀ ਹੈ।
ਸ਼ਾਮ ਤੱਕ ਬਣਾ ਦੋਗੇ ਜੀ ਸਾਰਾ? ਛੱਤ ਤੱਕ ਹੋ ਜੂ?
ਸ਼ਾਮ ਤੱਕ ਘੱਟੋ ਘੱਟ 5-6 ਘੰਟੇ, ਹਾਂਜੀ, ਲਗਭਗ।
ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਸਾਧ ਸੰਗਤ ਵੱਲੋਂ ਇਹ ਸੇਵਾ ਹੋ ਰਹੀ ਹੈ ਜੀ, ਮਕਾਨ ਪਾਏ ਰਿਹਾ ਜੀ।
ਹਾਂਜੀ ਹਾਂਜੀ।
ਮੈਂ ਇਹਨਾਂ ਦਾ ਧੰਨਵਾਦ ਕਰਦਾ ਜੀ।
ਸੱਚ ਕਹੂੰ ਪਰਿਵਾਰ ਵੀ ਹੱਡ ਚੀਰਵੀਂ ਠੰਡ ਵਿੱਚ ਲੱਗੇ ਇਹਨਾਂ ਸੇਵਾਦਾਰਾਂ ਦੀ ਸੇਵਾ ਭਾਵਨਾ ਨੂੰ ਦੇਖ ਕੇ ਇਹਨਾਂ ਨੂੰ ਦਿਲੋਂ ਸਲਾਮ ਕਰਦਾ ਹੈ ਅਤੇ ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਨੇ, ਉਹਨਾਂ ਨੂੰ ਵੀ ਅਪੀਲ ਕਰਦਾ ਹੈ ਕਿ ਤੁਸੀਂ ਸੇਵਾਦਾਰਾਂ ਦੇ ਇਸ ਨੇਕ ਕਾਰਜ ਨੂੰ ਆਪਣੇ ਕਮੈਂਟ ਰਾਹੀਂ ਸੇਵਾਦਾਰਾਂ ਦੇ ਪ੍ਰਤੀ ਪ੍ਰਤੀਕਰਮ ਜ਼ਰੂਰ ਦਿਓ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।